ਅ, ਕੁਝ ਦਿਨਾਂ ਪਹਿਲਾਂ ਪੰਜਗਰਾਈ ਵਿੱਚ ਕੁਝ ਵਿਵਾਦ ਹੁੰਦਾ ਹੈ ਅਤੇ ਇੱਕ ਲਾਇਸੈਂਸ ਜਿਹੜਾ ਹੁੰਦਾ ਹੈ ਉਹ ਪਾੜ ਦਿੱਤਾ ਜਾਂਦਾ ਹੈ। ਉਸ ਨੂੰ ਲੈ ਕੇ ਰੋਸ ਜਿਹੜਾ ਹੈਗਾ ਉਹ ਪਾਇਆ ਜਾਂਦਾ। ਇਸ ਵਕਤ ਅ, ਕੋਟਕਪੂਰਾ ਵਿੱਚ ਮੌਜੂਦ ਹਾਂ, ਡੀਐਸਪੀ ਸਾਹਿਬ ਨੂੰ ਮਿਲਣ ਲਈ ਅ, ਸੰਗਤ ਜਿਹੜੀ ਹੈ ਪਹੁੰਚੀ ਸੀਗੀ। ਬਾਬਾ ਜੀ, ਸਭ ਤੋਂ ਪਹਿਲਾਂ ਜਾਣਨਾ ਚਾਹੁੰਦਾ, ਵਿਵਾਦ ਸ਼ੁਰੂ ਕਿਵੇਂ ਹੁੰਦਾ ਹੈ, ਕੀ ਗੱਲ ਹੁੰਦੀ ਹੈ ਸ਼ੁਰੂ ਤੋਂ?
ਵਾਦ ਵਿਵਾਦ ਸ਼ੁਰੂ ਹੋਣ ਦਾ ਕਾਰਨ ਇਹੀ ਹੈ ਜੀ ਕਿ ਇੱਕ ਸਾਡੇ ਪਿੰਡ ਪੰਜਗਰਾਈ ਕਲਾਂ ਉਹ ਜ਼ਮੀਨ ਹੈ ਡੇਰੇ ਦੀ, ਜਿਹੜੀ ਕਿ ਸੁਖਜਿੰਦਰ ਸਿੰਘ ਡੇਢ ਕਿੱਲੇ ਜ਼ਮੀਨ ਦੇ ਉੱਪਰ ਪਹਿਲਾਂ ਵਾਹੀ ਕਰਦਾ ਸੀ। ਉਹਨਾਂ ਨੇ ਸੰਤਾਂ ਦੇ ਉੱਥੋਂ ਕਿਹਾ ਵੀ ਭਾਈ ਹੁਣ ਬਹੁਤ ਚਿਰ ਹੋ ਗਿਆ, ਸਾਡੀ ਜ਼ਮੀਨ ਛੱਡ ਦੇ। ਪਰ ਉਹਨੇ ਜ਼ਮੀਨ ਨਾ ਛੱਡਣ ਦੀ ਬਜਾਏ ਦਸ ਫੁੱਟ ਮਿੱਟੀ ਉੱਥੋਂ ਚੁਕਾ ਦਿੱਤੀ ਆਪਣੇ ਖੇਤ ਵਿੱਚੋਂ, ਜਿਹੜੀ ਗੈਰ ਕਾਨੂੰਨੀ ਸੀ। ਤਾਂ ਜਿਹੜੇ ਆਸ-ਪਾਸ ਦੇ ਖੇਤਾਂ ਵਾਲੇ ਕਿਸਾਨ ਭਰਾ ਸੀਗੇ, ਉਹਨਾਂ ਨੇ ਇਹਦੇ ਉੱਪਰ ਸ਼ਿਕਾਇਤ ਕੀਤੀ ਚੌਂਕੀ ਪੰਜਗਰਾਈ ਕਲਾਂ ਦੇ ਵਿੱਚ ਵੀ ਉੱਥੇ ਜੀ ਇਹ ਮਿੱਟੀ ਚੁਕਾ ਰਿਹਾ, ਸਾਨੂੰ ਬਹੁਤ ਦਿੱਕਤ ਹੋ ਰਹੀ ਹੈ। ਉਹਦੇ ਕਾਰਨ ਕਰਕੇ ਇਹਦੀ ਗ੍ਰਿਫਤਾਰੀ ਹੋਈ, ਸੱਤ ਇਕਵੰਜਾ ਦੇ ਵਿੱਚ ਇਹਦੀ ਜ਼ਮਾਨਤ ਹੋਈ। ਇਹਦਾ ਲੜਕਾ ਸ੍ਰੀ ਸਾਹਿਬ ਪਾ ਕੇ ਚਲਿਆ ਗਿਆ। ਉੱਥੇ ਉਹਨਾਂ ਨੇ ਲੁਹਾ ਕੇ ਜਿਹੜਾ ਸ- ਹੈਗਾ ਖੰਜਰ ਟਾਈਪ ਦਾ ਜਿਹੜਾ ਹੈਗਾ, ਉਹਨੂੰ ਖੰਜਰ ਟਾਈਪ ਦਾ ਸਰੀ- ਹੈਗਾ ਕੋਈ ਸ਼ਸਤਰ, ਉਹਨੂੰ ਰੱਖ ਲਿਆ। ਹਾਂ, ਉਹ ਉੱਥੇ ਰੱਖ ਲਿਆ ਲਵਾ ਕੇ। ਉਦੋਂ ਬਾਅਦ ਇਹਨੇ ਕਈ ਜਥੇਬੰਦੀਆਂ ਨੂੰ ਫੋਨ ਕੀਤੇ, ਮੇਰਾ ਲਵਾਓ ਜੀ। ਅਸੀਂ ਉਹਨੂੰ ਨਿੱਜੀ ਤੌਰ ਤੇ, ਪਹਿਲਾਂ ਵੀ ਤੁਹਾਨੂੰ ਦੱਸਿਆ, ਨਿੱਜੀ ਤੌਰ ਦੇ ਉੱਤੇ ਅਸੀਂ ਉਹਨੂੰ ਫੋਨ ਕੀਤਾ ਵੀ ਤੂੰ ਆ ਜਾ, ਆਪਣੇ ਪਿੰਡ ਦੇ ਮੋਹਤਬਾਰ ਸਿੰਘ ਲੈ ਕੇ ਆਪਾਂ ਨਾਲ ਜਾ ਕੇ ਉਹ ਸ਼ਸਤਰ ਲਿਆਵਾਂਗੇ। ਪਰ ਇਹ ਸਾਡੇ ਕੋਲੇ ਤਿੰਨ ਦਿਨ ਅਸੀਂ ਇਹਦੀ ਵੇਟ ਕਰਦੇ ਰਹੇ, ਨਹੀਂ ਆਇਆ। ਉਦੋਂ ਬਾਅਦ ਇਹਨੇ ਗੁੱਸੇ 'ਚ ਆ ਕੇ, ਚਾਹੇ ਜਾਂ ਬੁਖਲਾਹਟ 'ਚ ਆ ਕੇ, ਜਾਂ ਇਸ ਮਸਲੇ ਨੂੰ, ਸਾਡਾ ਜਿਹੜਾ ਹੈਗਾ ਸ- ਮੰਨਣਾ ਇਹ ਹੈ ਕਿ ਇਸ ਕਾ ਇਸ ਕਾਰਵਾਈ ਨੂੰ, ਇਸ ਕੰਮ ਨੂੰ ਉਹਨੇ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕਰਨ ਵਾਸਤੇ ਜਿਹੜਾ ਲਾਇਸੈਂਸ ਆ ਉਹ ਆਨਲਾਈਨ ਹੋ ਕੇ ਪਾੜ ਦਿੱਤਾ।
ਜਿਹੜਾ ਸ਼ਸਤਰ ਦੀ ਗੱਲ ਕੀਤੀ ਜਾ ਰਹੀ ਹੈ, ਅੰਮ੍ਰਿਤ ਛਕਿਆ ਹੋਇਆ ਮੁੰਡੇ ਨੇ ਉਸਨੇ, ਕੀ ਉਹ ਰੱਖ ਸਕਦੇ ਆ, ਨਿਹੰਗ ਸਿੰਘ ਰੱਖ ਸਕਦੇ ਉਸਨੂੰ?
ਦੇਖੋ, ਨਿਹੰਗ ਸਿੰਘ ਰੱਖ ਸਕਦੇ ਆ ਕਿਉਂਕਿ ਉਹ ਕਮਰ ਕੱਸੇ ਦਾ ਸ਼ਾਸਤਰ ਹੈ। ਕਮਰ ਕੱਸੇ ਦੇ ਵਿੱਚ ਨਿਹੰਗ ਸਿੰਘ ਜਿਹੜਾ ਹੈਗਾ, ਕਈ ਸ਼ਾਸਤਰ ਨੇ ਸਾਡੇ ਕੋਲ, ਸੋਫ ਹੈ, ਸੈਫੀ ਹੈ, ਤਲਵਾਰ ਹੈ, ਉਹ ਸਾਰੇ ਨਿਹੰਗ ਸਿੰਘ ਤਿਆਰ ਬਰ ਤਿਆਰ ਰੱਖ ਸਕਦੇ ਆ। ਪਰ ਉਸ ਮਸਲੇ ਵਿੱਚ ਜਿਹੜੀ ਪੁਲਿਸ ਕਾਰਵਾਈ ਉਸ ਸਮੇਂ ਹੋਈ ਹੈ, ਉਹ ਕੀ ਹੋਈ ਹੈ, ਉੱਥੇ ਮੌਜੂਦ ਨਹੀਂ ਸੀ ਅਸੀਂ, ਉਸ ਦਾ ਸਾਨੂੰ ਨਹੀਂ ਪਤਾ। ਪਰ ਉਸ ਪੁਲਿਸ ਪ੍ਰਸ਼ਾਸਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੇਲ ਭੇਜੀ ਹੈ। ਮੇਲ ਦੇ ਵਿੱਚ ਉਹਨਾਂ ਨੇ ਇਹ ਪੁੱਛਿਆ ਵੀ ਇਹ ਅੰਮ੍ਰਿਤ ਦਾ ਸ਼ਸਤਰ ਹੈ ਜਾਂ ਨਹੀਂ। ਅਕਾਲ ਤਖਤ ਸਾਹਿਬ ਦੀ ਪੁਲਿਸ ਪ੍ਰਸ਼ਾਸਨ ਦੇ ਦੱਸਣ ਮੁਤਾਬਕ ਅਕਾਲ ਤਖਤ ਸਾਹਿਬ ਦੀ ਮੇਲ ਦੇ ਵਿੱਚ ਇਹ ਆਇਆ ਵੀ ਇਹ ਵੈਸੇ ਸ਼ਸਤਰ ਨਿਹੰਗ ਸਿੰਘ ਰੱਖ ਸਕਦੇ ਆ, ਪਰ ਇਹ ਅੰਮ੍ਰਿਤ ਦਾ ਸ਼ਸਤਰ ਨਹੀਂ ਹੈ।
ਹੁਣ ਜਿਹੜਾ ਵਿਵਾਦ ਸ਼ੁਰੂ ਹੋਇਆ, ਵੀਡੀਓ ਜਿਹੜੀ ਸਾਹਮਣੇ ਆਈ ਹੈ, ਜਿਹੜਾ ਲਾਇਸੈਂਸ ਪਾੜਿਆ ਗਿਆ ਹੈ, ਕੀ ਉਸ ਵਿੱਚ ਧਾਰਮਿਕ ਧਾਰਾ ਜੁੜਦੀ ਹੈ? ਧਾਰਮਿਕ ਤੌਰ ਤੇ ਅਪਰਾਧ ਹੈਗਾ ਉਹ?
ਹਾਂਜੀ, ਦੇਖੋ, ਜੇ ਗੁਰੂ ਗ੍ਰੰਥ ਸਾਹਿਬ ਦਾ ਇੱਕ ਸ਼ਬਦ ਹੈ, ਆਪਾਂ ਲਿਖਦੇ ਹਾਂ, ਉਹਨੂੰ ਪਾੜ ਦਿੰਦੇ ਹਾਂ, ਤਾਂ ਉਹ ਧਾਰਮਿਕ ਬੇਅਦਬੀ ਹੈ। ਉਹਦੇ ਵਿੱਚ ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਦਮਾਲੇ ਦਾ ਸ਼ਲੋਕ, ਹਉ ਗੁਸਾਈ ਦਾ ਪਹਿ ਨਿਵਾਲੜਾ ਮੈਂ ਗੁਰ ਮਿਲ ਉੱਚ ਦਮਾਲੜਾ, ਗੁਰੂ ਅਰਜਨ ਸਾਹਿਬ ਦਾ ਸ਼ਬਦ ਹੈ। ਸਿਰ ਮਸਤਕ ਰੱਖਿਆ ਪਾਰ ਬ੍ਰਹਮ, ਇਹ ਵੀ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ।
ਤੇ ਵਾਹ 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 ਪ੍ਰਗਟਿਓ ਮਰਦਾ ਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਇਹ ਭਾਈ ਗੁਰਦਾਸ ਦੀਆਂ ਵਾਰਾਂ ਨੇ, ਠੀਕ ਹੈ ਜੀ। ਦੇਸ਼ ਵਾ ਬਰ ਮੋਹ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਇਹ ਦਸਮ ਗ੍ਰੰਥ ਦਾ ਸ਼ਬਦ ਹੈ, ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਣੀ ਰਚਨਾ। ਇਹ ਸਾਰੀ ਰਚਨਾ ਧਾਰਮਿਕ ਹੈ, ਖਾਲਸੇ ਦੀ ਰਹਿਤ ਮਰਿਆਦਾ, ਖਾਲਸੇ ਦੀ ਰਹਿਣੀ ਸਾਰੀ ਉਹ 'ਚ ਦਰਜ ਹੈ। ਤੇ ਗੁਰਬਾਣੀ ਦੇ ਹਵਾਲੇ ਦੇ ਕੇ ਦਸਮ ਗ੍ਰੰਥ ਦੇ, ਗੁਰੂ ਗ੍ਰੰਥ ਸਾਹਿਬ ਦੇ, ਭਾਈ ਗੁਰਦਾਸ ਦੀਆਂ ਵਾਰਾਂ ਦੇ ਤੇ ਗਜ਼ਲਾਂ ਭਾਈ ਨੰਦ ਲਾਲ ਜੀ ਦੇ, ਉਹ ਸਾਰੇ ਹਵਾਲੇ ਦਿੱਤੇ। ਉਹ ਸਾਰੀ ਜਿਹੜੀ ਧਾਰਮਿਕ ਸਮੱਗਰੀ ਹੈ ਸਿੱਖਾਂ ਦੀ, ਉਹਨੂੰ ਤਾਂ ਕੋਈ ਕਹਿ ਹੀ ਨਹੀਂ ਸਕਦਾ ਵੀ ਇਹ ਹੈ ਨਹੀਂ ਗੀ। ਤਾਂ ਜਦੋਂ ਆਪਾਂ ਧਾਰਮਿਕ ਕਿਸੇ ਵੀ ਗ੍ਰੰਥ ਨੂੰ ਜਾਂ ਕਿਸੇ ਵੀ ਪੋਥੀ ਨੂੰ ਪਾੜਦੇ ਹਾਂ ਤਾਂ ਉਹਦਾ ਤਾਂ ਵੈਸੇ ਹੀ ਐਕਟ ਬਣਦਾ ਹੈਗਾ, ਧਾਰਮਿਕ ਤੌਰ ਤੇ ਉਹਦਾ ਐਕਟ ਧਾਰਾ ਲੱਗਦੀ ਲੱਗਦੀ ਹੈ।
ਹੁਣ ਤੁਸੀਂ ਆਏ ਹੋ, ਕਿਸ ਤਰੀਕੇ ਦਾ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ, ਭਰੋਸਾ ਦਿੱਤਾ ਗਿਆ ਕੋਈ?
ਹਾਂ, ਸਾਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਭਰੋਸਾ ਦਿੱਤਾ, ਡੀਐਸਪੀ ਸਾਹਿਬ ਕਿਸੇ ਕੰਮ ਦੇ ਵਿੱਚ ਆਪਣੇ ਮਸਰੂਫ ਹੈ, ਬਿਜੀ ਹੈ, ਤੇ ਪੁਲਿਸ ਜਿਹੜੇ ਇੱਥੋਂ ਦੇ ਇੰਚਾਰਜ ਨੇ ਮਨੋਜ ਕੁਮਾਰ ਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇੱਕ ਦਿਨ ਸਾਨੂੰ ਸ਼ਾਮ ਤੱਕ ਦਾ ਟਾਈਮ ਦਿਓ, ਜੇ ਸ਼ਾਮ ਤੱਕ ਨਹੀਂ ਤਾਂ ਕੱਲ੍ਹ ਤੱਕ ਦਾ ਜ਼ਰੂਰ ਟਾਈਮ ਦਿਓ। ਅਸੀਂ ਇਹਨਾਂ ਨਾਲ ਸੰਯੋਗ ਨਾਲ ਹੀ ਚੱਲ ਰਹੇ ਹਾਂ। ਦੋ ਦਿਨਾਂ ਦਾ ਟਾਈਮ ਲਿਆ, ਜੇਕਰ ਦੋ ਦਿਨਾਂ ਵਿੱਚ ਇਹਨਾਂ ਦੀ ਕੋਈ ਗ੍ਰਿਫਤਾਰੀ ਉਹਦੀ ਨਹੀਂ ਹੁੰਦੀ ਤਾਂ ਅਸੀਂ ਅਗਲੀ ਜਿਹੜੀ ਆਪਦੀ ਕਾਰਵਾਈ ਹੈ ਨਗਰ ਪੰਚਾਇਤ ਪੰਜਗਰਾਈਂ ਕਲਾਂ ਅਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਅਗਲਾ ਕੋਈ ਆਪਦਾ ਪ੍ਰੋਗਰਾਮ ਰਣਨੀਤੀ ਉਲੀਕਾਂਗੇ।
ਤੇ ਧੰਨਵਾਦ ਬਹੁਤ ਬਹੁਤ। ਤਾਂ ਬਿਲਕੁਲ ਇਹ ਤਮਾਮ ਲੋਕ ਨੇ ਜੋ ਕਿ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਅ, ਮੰਗ ਕੀਤੀ ਜਾ ਰਹੀ ਹੈ ਕਿ ਜੋ ਵਿਅਕਤੀ ਅ, ਜਿਸ ਵੱਲੋਂ ਇਹ ਅਪਰਾਧ ਕੀਤਾ ਗਿਆ ਹੈ, ਲਾਇਸੈਂਸ ਜਿਹੜਾ ਹੈਗਾ ਬੁੱਢਾ ਦਲ ਵੱਲੋਂ ਜੋ ਦਿੱਤਾ ਗਿਆ ਸੀਗਾ ਉਸ ਨੂੰ ਪਾੜਿਆ ਗਿਆ ਹੈ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਕੀਤੀ ਜਾਵੇ, ਗ੍ਰਿਫਤਾਰੀ ਉਹਨਾਂ ਕੀਤੀ ਜਾਵੇ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਆਫੀਸਰ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਪੂਰੇ ਮਸਲੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜਿੰਦਰ ਸਿੰਘ ਪੁੱਤਰ ਬਿੱਕਰ ਸਿੰਘ, ਪੰਜ ਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ, ਬੇਨਤੀ ਕਰਦਾ ਕਿ ਅਸੀਂ ਮੇਰੇ ਬੇਟੇ ਦਾ ਕੁਝ ਸਮਾਂ ਪਹਿਲਾਂ ਬੁੱਢਾ ਦਲ ਛਿਆਨਵੇਂ ਕਰੋੜੀ ਬੁੱਢਾ ਦਲ ਬਾਬਾ ਬਲਵੀਰ ਸਿੰਘ ਵਾਲੇ ਦਲ ਦਾ ਲਾਇਸੈਂਸ ਬਣਾਇਆ ਸੀ, ਜਿਹੜਾ ਕਿ ਸ਼ਸਤਰ ਰੱਖਣ ਵਾਸਤੇ, ਤੇ ਬੇਟੇ ਦੇ ਸ਼ਸਤਰ ਪਾਏ ਹੋਏ ਸੀਗੇ। ਤੇ ਇਹ ਸ਼ਸਤਰ ਦੋ ਤਰੀਕ ਦੋ ਜਾਣੀ ਕਿ ਪੰਦਰਾਂ ਤਰੀਕ ਤੋਂ ਪਹਿਲਾਂ ਦੋ ਦਿਨ, ਚੋਣਾਂ ਵਾਲੇ ਦਿਨ ਤੋਂ ਪਹਿਲਾਂ ਦੋ ਦਿਨ ਆਮ ਆਦਮੀ ਪਾਰਟੀ ਦੇ ਜਿਹੜੇ ਹੁਣ ਸਰਪੰਚ ਬਣ ਗਿਆ ਕੇਵਲ ਸਿੰਘ ਬਰਾੜ ਤੇ ਉਹਦੇ ਸਾਥੀਆਂ ਗਗਨਦੀਪ ਸਿੰਘ ਬਾਜਵਾ ਤੇ ਜਸਕਰਨ ਸਿੰਘ ਜੱਸੂ ਪੁੱਤਰ ਅਮਰੀਕ ਸਿੰਘ ਤੇ ਪਵਨਾ ਸਿੰਘ ਬਰਲਾਜ ਸਿੰਘ ਤੇ ਹੋਰ ਸੈਂਕੜੇ ਸਾਥ ਕੇਵਲ ਸਿੰਘ ਦੇ ਹੋਰ ਸੈਂਕੜੇ ਸਾਥੀਆਂ ਨੇ ਮੇਰੇ ਬੇਟੇ ਦਾ ਪੁਲਿਸ ਚੌਂਕੀ ਪੰਜ ਗਰਾਈ ਕਲਾਂ 'ਚ ਚੌਂਕੀ ਇੰਚਾਰਜ ਗੁਰਬਖਸ਼ ਸਿੰਘ ਤੇ ਮੁਨਸ਼ੀ ਜਸਵਿੰਦਰ ਸਿੰਘ ਦੇ ਸਾਹਮਣੇ ਮੇਰੇ ਬੇਟੇ ਦਾ ਸ਼ਾਸਤਰ ਲਵਾ ਕੇ ਤੇ ਚੌਂਕੀ 'ਚ ਰਖਾਤਾ, ਜਿਹੜਾ ਸਾਨੂੰ ਹਜੇ ਤਾਈਂ ਨਹੀਂ ਮਿਲਿਆ। ਤੇ ਹਜੇ ਸਾਨੂੰ ਅਸੀਂ ਕਈ ਪੰਥਕ ਆਗੂਆਂ ਦੀਆਂ ਬੇਨਤੀਆਂ ਕੀਤੀਆਂ, ਕਈਆਂ ਨੂੰ ਬੇਨਤੀਆਂ ਕੀਤੀਆਂ, ਕਈਆਂ ਨੂੰ ਮਿੰਨਤਾਂ ਕੀਤੀਆਂ, ਕਈਆਂ ਨੇ ਕੁਛ ਨੇ ਸਾਡੀ ਸਾਰ ਨਹੀਂ ਲਈ। ਜਥੇਦਾਰ ਦਾਦੂਵਾਲ ਸਾਹਿਬ ਨੂੰ, ਬਲਵੀਰ ਸਿੰਘ ਨੂੰ, ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਬੁੱਢਾ ਦਲ ਜਿਹੜੇ ਪ੍ਰਧਾਨ ਆਗੂ ਮੁੱਖ ਸੇਵਾਦਾਰ, ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਵੀ ਨਹੀਂ ਸਾਡੀ ਬੇਨਤੀ ਸੁਣੀ। ਬਾਬਾ ਬਖਸ਼ੀਸ਼ ਸਿੰਘ ਨੂੰ ਬੇਨਤੀ ਕੀਤੀ, ਉਹਨਾਂ ਨੇ ਵੀ ਸਾਡੀ ਬੇਨਤੀ ਕੀਤੀ ਸੁਣੀ ਵੀ ਸਾਡਾ ਸ੍ਰੀ ਸਾਹਿਬ ਚੌਂਕੀ ਦੇ ਵਿੱਚ ਦੁਬਾਰਾ ਸਾਡੇ ਨਾਲ ਕੋਈ ਨਹੀਂ ਖੜਾ। ਹੁਣ ਅਸੀਂ ਪੰਥਕ ਜਥੇਬੰਦੀਆਂ ਨੂੰ ਕਹਿੰਦੇ ਹਾਂ ਵੀ ਅਸੀਂ ਇਹ ਜਿਹੜਾ ਲਾਇਸੈਂਸ ਆ ਛਿਆਨਵੇਂ ਕਰੋੜੀ ਬੁੱਢਾ ਦਲ ਬਾਬੇ ਬਲਵੀਰ ਸਿੰਘ ਵਾਲੇ ਦਲ ਦਾ, ਗੁੱਸੇ 'ਚ ਆ ਕੇ ਸਾਨੂੰ ਉਹਨਾਂ ਨੇ ਇਨਸਾਫ ਨਹੀਂ ਦਿੱਤਾ, ਸਾਡੇ ਨਾਲ ਨਹੀਂ ਖੜੇ, ਸਾਨੂੰ ਉਹਦਾ ਪਰਿਵਾਰ ਨਹੀਂ ਸਮਝਿਆ। ਇਹ ਅਸੀਂ ਪਾੜ ਰਹੇ ਹਾਂ ਅੱਜ ਤੋਂ, ਇਹ ਅਸੀਂ ਪਾੜਤਾ, ਹੁਣ ਇਹਨੂੰ ਅਗਨ ਭੇਟ ਕਰ ਦਿਆਂਗੇ। ਤੇ ਅਸੀਂ ਹੁਣ ਹੋਰ ਕਿਸੇ ਦਲ ਦਾ, ਜਿਵੇਂ ਤਰਨਾ ਦਲ ਆ, ਉਹਨਾਂ ਦਾ ਲਾਇਸੈਂਸ ਬਣਾ ਕੇ ਦੇਵਾਂਗੇ ਮੇਰੇ ਬੇਟੇ ਦੇ ਸ਼ਸਤਰ ਪਾਉਣ ਵਾਸਤੇ। ਤੇ ਅਸੀਂ ਬੁੱਢਾ ਦਲ ਜਿਹੜਾ ਬਲਵੀਰ ਸਿੰਘ ਆ, ਅਸੀਂ ਸਿੱਖ ਕੌਮ ਨੂੰ ਕਹਿੰਦੇ ਆ ਵੀ ਇਹੋ ਜਿਹੇ ਦਲਾਂ ਤੋਂ ਪਾਸੇ ਰਹੋ ਜਿਹੜੇ ਆਪਦੇ ਸਿੱਖਾਂ ਦੇ ਨਾਲ, ਸਿੰਘਾਂ ਦੇ ਨਾਲ ਖੜ ਨਹੀਂ ਸਕਦੇ, ਸਾਥ ਨਹੀਂ ਦੇ ਸਕਦੇ। ਤੇ ਜਿਨ੍ਹਾਂ ਨੇ ਸਾਡਾ ਸ੍ਰੀ ਸਾਹਿਬ ਲਵਾਇਆ, ਉਹਨਾਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ। ਪੂਰੇ ਪੰਥਕ ਨੂੰ, ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸ੍ਰੀ ਸਾਹਿਬ ਪੰਜ ਗਰਾਈ ਕਲਾਂ ਦੀ ਚੌਂਕੀ 'ਚੋਂ ਦਵਾਇਆ ਜਾਵੇ ਤੇ ਸ੍ਰੀ ਸਾਹਿਬ ਲਾਹ ਕੇ ਰੱਖਣ ਵਾਲਿਆਂ ਤੇ ਕਾਰਵਾਈ ਕਰ ਕਰਵਾਈ ਜਾਵੇ। ਉਹ ਕਹਿੰਦੇ ਇਹ ਕੈਰਚਾ, ਇਹ ਇਹ ਸ੍ਰੀ ਸਾਹਿਬ ਨਹੀਂ ਗਾ, ਖੰਡਾ ਨਹੀਂ, ਪਰ ਅਸੀਂ ਕਹਿੰਦੇ ਜੇ ਕੈਰਚਾ ਤਾਂ ਫਿਰ ਦੁਕਾਨਾਂ ਤੇ ਕਿਉਂ ਇਹ ਚੀਜ਼ਾਂ ਵਿਕਦੀਆਂ? ਇਹ ਸ਼ਾਸਤਰ ਹੀ ਸੀਗਾ ਇੱਕ ਜੋ ਇਹਦੇ ਪਾਇਆ ਸੀ ਤੇ ਪੁਲਿਸ ਨੇ ਲਵਾਇਆ। ਪੁਲਿਸ ਨੂੰ ਚਾਹੀਦਾ ਵੀ ਜਿਨ੍ਹਾਂ ਨੇ ਲਵਾਇਆ ਉਹਨਾਂ ਦੇ ਬਣਦੀ ਕਾਰਵਾਈ ਕਰੇ ਤੇ ਸਾਨੂੰ ਵੀ ਸਾਡਾ ਸ੍ਰੀ ਸਾਹਿਬ ਦਵਾਵੇ। ਤੇ ਪੰਥਕ ਜਥੇਬੰਦੀਆਂ ਨੂੰ ਅਸੀਂ ਹੱਥ ਬੇਨਤੀ ਕਰਨ ਕੇ ਬੇਨਤੀ ਕਰਦੇ ਹਾਂ ਆਗੂਆਂ ਨੂੰ, ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਸ੍ਰੀ ਸਾਹਿਬ ਦਵਾਇਆ ਜਾਵੇ ਤੇ ਸਾਡੇ ਗੁਰੂ ਦੀ ਸਾਡੀ ਪੱਤ ਸਾਡੇ ਸਿਰ ਤੇ ਉਵੇਂ ਰੱਖੀ ਜਾਵੇ, ਹਨਾ, ਵੀ ਸਾਡਾ ਸ੍ਰੀ ਸਾਹਿਬ ਸਾਡੇ ਕਕਾਰ ਰੋਲਣ ਨਾ, ਸਾਡੇ ਕਕਾਰਾਂ ਦਾ ਅਸੀਂ ਅਸੀਂ ਸਾਡੇ ਕਕਾਰਾਂ ਦਾ ਅਸੀਂ ਸਤਿਕਾਰ ਕਰ ਸਕੀਏ ਤੇ ਸਾਡੇ ਕਕਾਰ ਅਸੀਂ ਘਰੇ ਲਿਆ ਸਕੀਏ, ਕਿਉਂਕਿ ਅਸੀਂ ਬਹੁਤ ਉਹਦੇ ਦੇ ਚਿੰਤਾ ਦੇ ਵਿੱਚ ਆ, ਪਰੇਸ਼ਾਨ ਆ ਮਨ ਸਾਡਾ ਕਿ ਸਾਡਾ ਸ੍ਰੀ ਸਾਹਿਬ ਹੀ ਖੋਹ ਲਿਆ ਤੇ ਸਾਡੇ ਹੋਰ ਪੱਲੇ ਕੀ ਰਿਹਾ। ਅਸੀਂ ਸਿੱਖ ਸੰਗਤਾਂ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸ੍ਰੀ ਸਾਹਿਬ ਦਵਾਇਆ ਜਾਵੇ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਅੱਜ ਡੀਐਸਪੀ ਸਾਹਿਬ ਜਿਹੜੇ ਆ ਉਹ- ਉਹਨਾਂ ਦੇ ਐਵੀਡੈਂਸ ਤੇ ਜਾਣ ਕਰਕੇ ਇੱਕ ਥਾਣਾ ਸਦਰ ਕੋਟਕਪੂਰਾ ਦਾ ਮਾਮਲਾ ਹੈ, ਇੱਕ ਸੌ ਚੁਰਾਸੀ ਨੰਬਰ ਐਫ ਆਈ ਆਰ ਜਿਹੜੀ ਦਰਜ ਹੋਈ ਸੀਗੀ, ਅ, ਉਹਦੇ ਸਬੰਧ ਵਿੱਚ ਅੱਜ ਪੰਜ ਗਰਾਈ ਦੇ ਜਿਹੜੇ ਮੁਅੱਜ਼ਜ਼ ਵਿਅਕਤੀ ਆ ਉਹ ਅੱਜ ਆਏ ਸੀਗੇ, ਕਿਉਂਕਿ ਹਜੇ ਤੱਕ ਦੋਸ਼ੀ ਹੈ ਜਿਹੜੀ ਉਹਦੀ ਗ੍ਰਿਫਤਾਰੀ ਜਿਹੜੀ ਨਹੀਂ ਹੋਈ। ਉਹਨੂੰ ਗ੍ਰਿਫਤਾਰ ਅ, ਕਰਨ ਦੀ ਮੰਗ ਨੂੰ ਲੈ ਕੇ ਅੱਜ ਉਹ ਮਿਲੇ ਸੀ, ਜਿਹੜੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਗਿਆ ਵੀ ਜਲਦ ਤੋਂ ਜਲਦ ਜਿਹੜੇ ਅਸੀਂ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਇਸ ਮੁਕੱਦਮੇ ਨੂੰ ਜਲਦ ਤੋਂ ਜਲਦੀ ਅਸੀਂ ਪੇਸ਼ ਪੇਸ਼ ਅਦਾਲਤ ਕਰ ਦਾਂਗੇ। ਇਸ ਦਾ ਅਸੀਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਵਾਇਆ।